ਦੇਖ ਲਓ ਨੌਜਵਾਨ ਮੁੰਡਿਆਂ ਦਾ ਹਾਲ, ਮੰਦਿਰ ਦੇ ਵਿੱਚ ਜਾ ਕੇ ਕੀਤੇ ਇੱਕ ਦੂਸਰੇ ਨੂੰ ਅਜਿਹੇ ਇਸ਼ਾਰੇ। ਮੁੰਡਿਆਂ ਨੂੰ ਤਾਂ ਇਹ ਸੀ ਕਿ ਸਾਨੂੰ ਕਿਹੜਾ ਕੋਈ ਦੇਖ ਰਿਹਾ। ਸਭ ਤੋਂ ਪਹਿਲਾਂ ਇਹਨਾਂ ਨੇ ਮੰਦਿਰ ਦੇ ਅੰਦਰਲੇ ਸਾਰੇ ਦਰਵਾਜ਼ੇ ਬੰਦ ਕਰ ਲਏ ਅਤੇ ਫਿਰ ਇੱਕ ਦੂਜੇ ਨੂੰ ਇਸ਼ਾਰੇ ਕੀਤੇ ਤੇ ਇਹਨਾਂ ਦੀ ਕਰਤੂਤ ਮੰਦਿਰ ਦੇ ਵਿੱਚ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈ। ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਇਹਨਾਂ ਮੁੰਡਿਆਂ ਨੂੰ ਕਿਸ ਤਰੀਕੇ ਦੇ ਨਾਲ ਚੁੱਪ ਰਹਿ ਕੇ ਇੱਕ ਦੂਜੇ ਨਾਲ ਇਸ਼ਾਰਿਆਂ 'ਚ ਗੱਲਾਂ ਕਰ ਰਹੇ ਨੇ ਤੇ ਫਿਰ ਮੰਦਿਰ ਦੇ ਵਿੱਚ ਪਏ ਸਾਰੇ ਗੋਲਕਾਂ ਤੇ ਹੱਥ ਸਫਾਇਆ ਕਰ ਗਏ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਦੱਸ।
ਸਹੀ ਹੈ ਤੇਰੀ ਗੱਲ ਉਹ ਯਾਰ।
ਉਹ ਦੇ ਉਹ ਲੋਕਲ ਆ ਸਾਰੇ।
ਆਹੋ, ਨਾਲੇ ਮੈਂ ਕਿਹਾ ਸ਼ਾਤਿਰ ਚੋਰ ਆ, ਪੱਕਾ ਚੋਰ।
ਉਹ ਮੈਨੂੰ ਇੱਧਰ ਸ਼ੇਅਰ ਕਰਦੀ, ਉਹ ਬਣਾ ਕੇ ਫੜ।
ਇਸ਼ਾਰਿਆਂ ਨਾਲ ਗੱਲਾਂ ਕਰਦਾ ਵਾ ਪੂਰੀਆਂ ਹੀ।
ਮੈਂ ਉਹੀ ਤੈਨੂੰ ਕਹਿੰਦਾ ਪਿਆ।
ਟੇਢੀ ਕਰਕੇ ਬਣਾ ਜਿਹੜੀ ਪੂਰੀ ਬਣ ਜਾਵੇ।
ਆਹ ਕਿੱਦਾਂ ਆਣ ਡਿਆ ਉਹਦੇ।
ਭਾਈ, ਜਰਾ ਮੂੰਹ ਫੋਕਸ ਕਰਿਓ, ਜਰਾ ਮੂੰਹ ਤੇ ਫੋਕਸ ਮਾਰਾ। ਇਹਨੂੰ ਨਾ ਸ਼ੇਅਰ ਕਰੋ।
ਮਾਮਲਾ ਜਲੰਧਰ ਦੀ ਘਾਸ ਮੰਡੀ ਦੇ ਨੇੜੇ ਸ਼ਿਵ ਮੰਦਿਰ ਦਾ ਹੈ, ਜਿੱਥੇ ਚੋਰਾਂ ਨੇ ਮੰਦਿਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਥੇ ਲੱਗੀਆਂ ਚਾਰ ਗੋਲਕਾਂ ਦੇ ਵਿੱਚੋਂ ਸਾਰੇ ਪੈਸੇ ਚੋਰੀ ਕਰਕੇ ਫਰਾਰ ਹੋ ਗਏ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਜੋਤੀ ਸ਼ਰਮਾ ਨੇ ਦੱਸਿਆ ਹੈ ਕਿ ਇਹ ਘਟਨਾ ਹੋਈ ਅਤੇ ਚੋਰ ਇੰਨੇ ਸ਼ਾਤਰ ਸੀ ਕਿ ਪਹਿਲਾਂ ਉਹਨਾਂ ਨੇ ਸਾਰੇ ਦਰਵਾਜ਼ੇ ਬੰਦ ਕਰ ਲਏ, ਕੁੰਡੀਆਂ ਲਗਾ ਕੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦੇ ਦਿੱਤੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤੀ ਸ਼ਰਮਾ ਹੈ।
ਮੰਦਿਰ ਦਾ ਕੀ ਨਾਮ ਹੈ?
ਸ਼ਿਵ ਮੰਦਰ ਭਗਤ ਦੀ ਸਹੀ।
ਕੀ ਗੱਲ ਕੀ ਹੋਈ ਹੈ?
ਸਰ, ਇੱਥੇ ਚੋਰ ਦੀ ਵਾਰਦਾਤ ਨੂੰ ਇਲਜ਼ਾਮ ਦਿੱਤਾ ਗਿਆ ਹੈ। ਇਹ ਚੋਰੀ ਲਗਭਗ ਰਾਤ ਦੇ 12 ਵਜੇ ਕੀਤੀ ਗਈ ਹੈ ਔਰ ਇੱਕ ਚੋਰ 20 ਫੁੱਟ ਥੱਲੇ ਉਤਰਿਆ ਹੈ, ਰੱਸੇ ਰੱਸੇ ਨਾਲ ਨੀਚੇ ਉਤਰਿਆ ਔਰ ਨੀਚੇ ਉਤਰ ਕੇ ਉਸਨੇ ਪਹਿਲਾਂ ਸਾਰੇ ਮੰਦਰ 'ਚ ਜੋ ਦਰਵਾਜ਼ੇ ਉਹਨਾਂ ਨੂੰ ਕੁੰਡੀਆਂ ਲਾਈਆਂ, ਅੰਦਰੋਂ ਕੁੰਡੀਆਂ ਲਾ ਕੇ ਚੱਦਰ, ਬੈੱਡ ਦੀ ਚੱਦਰ ਨਾਲ ਗੋਲਕਾਂ ਉੱਪਰ ਖਿੱਚੀਆਂ ਗਈਆਂ ਨੇ।
ਇਹ ਗਏ ਕਿੱਦਾਂ ਸੀ ਥੱਲੇ?
ਸਰ, ਇਹ ਰੱਸਾ ਪਾਇਆ ਇੱਥੋਂ ਰੱਸਾ ਪਾ ਕੇ ਨੀਚੇ ਉਤਰੇ ਨੇ।
ਕੋਈ ਸੀਸੀਟੀਵੀ ਫੁਟੇਜ ਚੈੱਕ ਕੀਤਾ?
ਹਾਂਜੀ ਸਰ, ਇੱਕ ਬੰਦਾ ਨੀਚੇ ਉਤਰਿਆ, ਉਹ ਹੈ ਵੀਡੀਓ।
ਪੁਲਿਸ ਨੂੰ ਇਤਲਾਹ ਕੀਤੀ ਹੈ ਜੀ?
ਪੁਲਿਸ ਨੂੰ 5 ਨੰਬਰ ਚੌਂਕੀ 'ਚ ਕੰਪਲੀਟ ਕੀਤੀ ਹੋਈ ਹੈ ਇਹਦੀ।
ਉਹ ਕੀ
ਪੁਲਿਸ ਵੀ ਆਈ ਸੀਗੀ, ਪਰ ਪੁਲਿਸ ਉੱਤੋਂ ਇਹ ਕਹਿ ਰਹੀ ਹੈ ਕਿ ਤੁਸੀਂ ਪਹਿਚਾਨੋ, ਦੱਸੋ ਕੌਣ ਹੈ। ਹੁਣ ਅਸੀਂ ਥੋੜੀ ਪਹਿਚਾਨਾ ਹੀ ਕੌਣ ਹੈ, ਸਾਨੂੰ ਪਤਾ ਹੋਵੇ ਤਾਂ ਅਸੀਂ ਆਪ ਫੜ ਲਈਏ। ਅਸੀਂ ਉਹਨਾਂ ਨੂੰ ਥੋੜੀ ਕਵਾਂਗੇ ਤੁਸੀਂ ਫੜੋ।
ਮੈਡਮ, ਜੇ ਦੇਖਿਆ ਜਾਵੇ ਥੋੜੀ ਦੂਰ ਤੇ ਪੁਲਿਸ ਦਾ ਨਾਕਾ ਵੀ ਲੱਗਦਾ।
ਸਰ, ਨਾਕਾ ਲੱਗਦਾ, ਸਾਹਮਣੇ ਪੈਟਰੋਲ ਪੰਪ ਹੈ, ਇੱਥੇ ਉਹਨਾਂ ਦੀ ਗੱਡੀ ਖੜੀ ਰਹਿੰਦੀ ਹੈ। 12 ਵਜੇ ਦਾ ਟਾਈਮ ਹੈ, ਕਿੰਨਾ ਕੁ ਟਾਈਮ ਹੈ, ਰੋਡ ਚੱਲਦਾ ਹੈ, ਫਿਰ ਵੀ ਦੇਖੋ ਏਡੀ ਵੱਡੀ ਵਾਰਦਾਤ ਹੋ ਗਈ ਹੈ।
ਮਗਰ ਪੁਲਿਸ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ, ਜਿਹੜੇ ਚੋਰ ਹੈਗੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸਿੱਟਦੇ ਪਏ ਆ।
ਸਰ, ਤੁਹਾਡੇ ਸਾਹਮਣੇ ਹੈ, ਜਿਹੜੀ ਮਾਡਲ ਹਾਊਸ ਚੋਰੀ ਹੋਈ ਸੀ, ਉਹਦਾ ਅੱਜ ਤੱਕ ਕੋਈ ਨਾਮੋ ਨਿਸ਼ਾਨ ਨਹੀਂ। ਉੱਥੇ ਵੀ ਇਸ ਤਰ੍ਹਾਂ ਹੀ ਵਾਰਦਾਤ ਹੋਈ ਸੀਗੀ। ਅੱਜ ਇੱਥੇ ਹੋ ਗਈ ਹੈ, ਕੱਲ੍ਹ ਨੂੰ ਕਿਤੇ ਹੋਰ ਹੋ ਜਾਏਗੀ।
ਤੁਸੀਂ ਪੁਲਿਸ ਨੂੰ ਕੀ ਅਪੀਲ ਕਰਨਾ ਚਾਹੋਗੇ ਹੁਣ?
ਅਸੀਂ ਇਹ ਕਵਾਂਗੇ ਕਿ ਦੇਖੋ, ਜਿੰਨਾ ਨੁਕਸਾਨ ਹੋਇਆ ਉਹ ਭਰਪਾਈ ਕਰਾਉਣ, ਚੋਰਾਂ ਨੂੰ ਫੜਿਆ ਜਾਵੇ।
ਕੋਈ ਐਸਟੀਮੇਟ ਪਤਾ ਕਿ ਗੱਲੇ 'ਚ ਕਿੰਨੇ ਕੁ ਪੈਸੇ ਸੀਗੇ?
ਸਰ, ਦੇਖੋ, ਗੱਲੇ ਭਰੇ ਪਏ ਸੀ ਤਾਂ ਕਮੇਟੀ ਦੱਸ ਜਿਹੜੀ ਖੋਲਦੀ ਆ, ਉਹਨੂੰ ਨਹੀਂ ਪਤਾ ਹੋ ਸਕਦਾ ਵਿੱਚ ਕਿੰਨੇ ਕੁ ਪੈਸੇ ਹੈ ਤੇ ਕਿੰਨੇ ਕੁ ਨਹੀਂ ਹੈ।
ਕਿੰਨੀ ਕੁ ਦੇਰ ਹੋ ਗਈ ਗੱਲੇ ਕੇ ਖੁੱਲੇ ਨਹੀਂ?
ਡੇਢ ਕੁ ਮਹੀਨਾ ਹੋਇਆ ਸੀ, ਕੱਲ੍ਹ ਜਾਂ ਪਰਸੋਂ ਗੱਲੇ ਖੁੱਲ੍ਹਣੇ ਸੀਗੇ।
ਚੋਰ ਤਾਂ ਹੁਣ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਚੋਰੀ ਕਰਨ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ, ਜਿੱਥੇ ਲੋਕਾਂ ਨੂੰ ਤੇ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਪਰ ਚੋਰਾਂ